ਬੈਠੇ ਬਹਿ ਕੇ ਗੱਲ ਤਾਂ ਕਰੀਏ।
ਸਮੋਸੇ ਖਾਣ ਦੇ ਸ਼ੌਕੀਨ ਹੋ ਤਾਂ ਵੀਡੀਓ ਤੁਹਾਡੇ ਲਈ ਹੈ। ਜੇਕਰ ਤੁਸੀਂ ਵੀ ਬੜੇ ਚਾਅ ਦੇ ਨਾਲ ਸਮੋਸੇ ਖਾਂਦੇ ਹੋ ਤਾਂ ਸ਼ਾਇਦ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਸੀਂ ਸਮੋਸੇ ਖਾਣਾ ਬੰਦ ਕਰ ਦਵੋ। ਦਰਅਸਲ firozpur ਦੇ ਫੂਡ ਸੇਫਟੀ ਟੀਮ ਵੱਲੋਂ firozpur ਦੇ ਬਿੱਲਾ ਹਲਵਾਈ ਚੌਂਕ ਦੇ ਨਜ਼ਦੀਕ ਸ਼੍ਰੀ ਰਾਧਾ ਕ੍ਰਿਸ਼ਨ ਢਾਬੇ ਤੇ ਛਾਪੇਮਾਰੀ ਕੀਤੀ ਗਈ, ਜਿੱਥੇ ਢਾਬੇ ਵਾਲਾ 5 ਦਾ samosa ਤਿਆਰ ਕਰਕੇ ਗ੍ਰਾਹਕਾਂ ਨੂੰ ਵੇਚ ਰਿਹਾ ਸੀ। ਜਦ ਚੈੱਕ ਕੀਤਾ ਗਿਆ ਤਾਂ ਜਿੱਥੇ ਸਮੋਸੇ ਤਿਆਰ ਕੀਤੇ ਜਾ ਰਹੇ ਸੀ ਤਾਂ ਉੱਥੇ ਗੰਦਗੀ ਹੀ ਗੰਦਗੀ ਪਾਈ ਗਈ। ਪ੍ਰਵਾਸੀ ਲੋਕਾਂ ਵੱਲੋਂ ਪੱਟਾਂ ਉੱਪਰ ਕੱਪੜਾ ਰੱਖ ਕੇ ਸਮੋਸੇ ਤਿਆਰ ਕੀਤੇ ਜਾ ਰਹੇ ਸੀ, ਉੱਥੇ ਹੀ ਪੈਰ ਲਗਾਏ ਜਾ ਰਹੇ ਸੀ। ਇੰਨਾ ਹੀ ਨਹੀਂ, ਸਮੋਸੇ ਲਈ ਜੋ ਆਲੂ ਉਬਾਲੇ ਜਾ ਰਹੇ ਸੀ ਉਹ ਵੀ ਗਲੇ ਸੜੇ ਆਲੂ ਪਾਏ ਗਏ। ਸਾਫ਼ ਸਫਾਈ ਕੋਈ ਪ੍ਰਬੰਧ ਨਜ਼ਰ ਨਹੀਂ ਆ ਰਿਹਾ ਸੀ। ਅਲਮੀਰੀਆਂ ਦੇ ਅੰਦਰ ਚੂਹਿਆਂ ਦੀ ਬਿੱਠਾਂ ਪਈਆਂ ਗਈਆਂ ਸੀ, ਜਿਸ ਨੂੰ ਵੇਖਦੇ ਹੀ ਸਿਹਤ ਵਿਭਾਗ ਦੀ ਟੀਮ ਵੱਲੋਂ ਮੌਕੇ ਤੇ ਹੀ ਚਲਾਨ ਕੱਟਿਆ ਗਿਆ ਅਤੇ ਦੁਕਾਨਦਾਰ ਨੂੰ ਸਾਫ਼ ਸਫਾਈ ਰੱਖਣ ਦੀ ਵਾਰਨਿੰਗ ਦਿੱਤੀ ਗਈ। ਵੀਡੀਓ 'ਚ ਵੇਖ ਸਕਦੇ ਹੋ ਕਿ ਕਿੰਨੇ ਗੰਦੇ ਤਰੀਕੇ ਨਾਲ ਸਮੋਸੇ ਬਣਾਏ ਜਾ ਰਹੇ ਨੇ ਤੇ ਸਮੋਸੇ ਦੇ ਅੰਦਰ ਜਿਹੜੇ ਆਲੂ ਭਰਨੇ ਨੇ ਉਹ ਵੀ ਕਿੰਨੇ ਸੜੇ ਤੇ ਗਲੇ ਨੇ ਤੇ ਚਾਰੋਂ ਤਰਫ ਕਿੰਨੀ ਗੰਦਗੀ ਫੈਲੀ ਹੋਈ ਹੈ। ਹਾਲਾਂਕਿ ਸਿਹਤ ਵਿਭਾਗ ਦੀ ਟੀਮ ਵੱਲੋਂ ਦੁਕਾਨਦਾਰ ਨੂੰ ਸਾਫ਼ ਸਫਾਈ ਰੱਖਣ ਦੀ ਵਾਰਨਿੰਗ ਦਿੱਤੀ ਗਈ ਹੈ ਤੇ ਨਾਲ ਹੀ ਉਸ ਦੇ ਚਲਾਨ ਵੀ ਕੱਟ ਦਿੱਤਾ ਗਿਆ।
ਜਿਹੜੀ ਇੱਥੇ ਰੈਸਟੋਰੈਂਟ ਦੇ ਢਾਬੇ ਦੇ ਵਿੱਚ raid ਪਈ ਹੈ ਸਰ, ਕੀ ਨਾਮ ਹੈ ਸਰ, ਕੀ ਕੀ ਪਾਇਆ ਗਿਆ ਜੀ?
ਸਰ, ਇਹ ਹੈ ਵੀ ਅੱਜ ਸ਼ਹਿਰ ਦੇ ਵੱਖ-ਵੱਖ ਹੋਟਲਾਂ ਤੇ, ਰੈਸਟੋਰੈਂਟਾਂ ਤੇ, ਢਾਬਿਆਂ ਤੇ ਜਿਹੜੇ ਫਾਸਟ ਫੂਡ ਵਾਲੇ ਆ, ਉਹਨਾਂ ਤੇ ਚੈਕਿੰਗ ਕੀਤੀ ਗਈ ਹੈ ਔਰ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੈਕਿੰਗ ਕੀਤੀ ਗਈ ਹੈਗੀ ਹੈ ਔਰ ਜਿਹਦੇ ਵਿੱਚ ਜਿਹੜੇ ਵਾਟਰ ਬੋਰਨ ਡਿਸੀਜ਼ ਜਾਂ ਟਾਈਫਾਇਡ ਫੈਲ ਰਿਹਾ, ਸੈੱਲ ਘਟਦੇ ਪਏ ਨੇ ਔਰ ਹੋਰ ਵੀ ਬੜੀਆਂ ਮਿਸਲੇਨੀਅਸ ਬਿਮਾਰੀਆਂ ਹੈਗੀਆਂ ਜਿਹੜਾ ਕਿ ਵਾਟਰ ਬੋਰਨ ਡਿਸੀਜ਼ ਕਰਕੇ ਹੋ ਰਹੀਆਂ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਅੱਜ ਚੈੱਕ ਕਰ ਰਹੇ ਹੈਗੇ ਹਾਂ ਔਰ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ,
ਤਾਂ ਸਰ, ਚੈਕਿੰਗ ਦੌਰਾਨ ਕੀ ਕੁਝ ਪਾਇਆ ਗਿਆ ਹੈ?
ਚੈਕਿੰਗ ਦੌਰਾਨ ਕਾਫੀ ਅਨਹਾਈਜੈਨਿਕ ਸਮਾਨ ਸੀਗਾ, ਸਮੋਸੇ ਵਗੈਰਾ ਜਿਹੜੇ ਬਣਾ ਰਹੇ ਨੇ, ਉੱਤੇ ਆਲੂਆਂ ਤੇ ਉੱਲੀ ਵਗੈਰਾ ਲੱਗੀ ਹੋਈ ਸੀ।
ਤਾਂ ਹੁਣ ਕੀ ਕਾਰਵਾਈ ਕੀਤੀ ਹੈ?
ਬਸ ਆਪਣੇ ਇਹਨਾਂ ਨੂੰ ਹਫ਼ਤੇ ਦਾ ਨੋਟਿਸ ਦਿੱਤਾ ਜੀ ਔਰ ਉਹਦੇ ਤਹਿਤ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਹਫ਼ਤੇ ਦਾ।
ਸਰ, ਇਹਨਾਂ ਕੋਲ ਲਾਇਸੈਂਸ ਵਗੈਰਾ ਹੈ?
ਇਹਨਾਂ ਕੋਲ ਲਾਇਸੈਂਸ ਦਿਖਾ ਰਹੇ ਆ। ਇਹਨਾਂ ਦੀ ਫੈਮਿਲੀ ਨੇ ਕਿਤੇ ਜਾਣਾ ਸੀਗਾ, ਕਹਿੰਦੇ ਸੀ ਅਸੀਂ ਟਾਈਮ ਲਿਆ ਲਾਇਸੈਂਸ ਦਿਖਾਉਣ ਦਾ ਔਰ ਸਾਨੂੰ ਦਿਖਾ ਦੇਣਗੇ ਲਾਇਸੈਂਸ।
ਬੈਠੇ ਬਹਿ ਕੇ ਗੱਲ ਤਾਂ ਕਰੀਏ।
ਸਮੋਸੇ ਖਾਣ ਦੇ ਸ਼ੌਕੀਨ ਹੋ ਤਾਂ ਵੀਡੀਓ ਤੁਹਾਡੇ ਲਈ ਹੈ। ਜੇਕਰ ਤੁਸੀਂ ਵੀ ਬੜੇ ਚਾਅ ਦੇ ਨਾਲ ਸਮੋਸੇ ਖਾਂਦੇ ਹੋ ਤਾਂ ਸ਼ਾਇਦ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਸੀਂ ਸਮੋਸੇ ਖਾਣਾ ਬੰਦ ਕਰ ਦਵੋ। ਦਰਅਸਲ firozpur ਦੇ ਫੂਡ ਸੇਫਟੀ ਟੀਮ ਵੱਲੋਂ firozpur ਦੇ ਬਿੱਲਾ ਹਲਵਾਈ ਚੌਂਕ ਦੇ ਨਜ਼ਦੀਕ ਸ਼੍ਰੀ ਰਾਧਾ ਕ੍ਰਿਸ਼ਨ ਢਾਬੇ ਤੇ ਛਾਪੇਮਾਰੀ ਕੀਤੀ ਗਈ, ਜਿੱਥੇ ਢਾਬੇ ਵਾਲਾ 5 ਦਾ samosa ਤਿਆਰ ਕਰਕੇ ਗ੍ਰਾਹਕਾਂ ਨੂੰ ਵੇਚ ਰਿਹਾ ਸੀ। ਜਦ ਚੈੱਕ ਕੀਤਾ ਗਿਆ ਤਾਂ ਜਿੱਥੇ ਸਮੋਸੇ ਤਿਆਰ ਕੀਤੇ ਜਾ ਰਹੇ ਸੀ ਤਾਂ ਉੱਥੇ ਗੰਦਗੀ ਹੀ ਗੰਦਗੀ ਪਾਈ ਗਈ। ਪ੍ਰਵਾਸੀ ਲੋਕਾਂ ਵੱਲੋਂ ਪੱਟਾਂ ਉੱਪਰ ਕੱਪੜਾ ਰੱਖ ਕੇ ਸਮੋਸੇ ਤਿਆਰ ਕੀਤੇ ਜਾ ਰਹੇ ਸੀ, ਉੱਥੇ ਹੀ ਪੈਰ ਲਗਾਏ ਜਾ ਰਹੇ ਸੀ। ਇੰਨਾ ਹੀ ਨਹੀਂ, ਸਮੋਸੇ ਲਈ ਜੋ ਆਲੂ ਉਬਾਲੇ ਜਾ ਰਹੇ ਸੀ ਉਹ ਵੀ ਗਲੇ ਸੜੇ ਆਲੂ ਪਾਏ ਗਏ।
ਸਾਫ਼ ਸਫਾਈ ਕੋਈ ਪ੍ਰਬੰਧ ਨਜ਼ਰ ਨਹੀਂ ਆ ਰਿਹਾ ਸੀ। ਅਲਮੀਰੀਆਂ ਦੇ ਅੰਦਰ ਚੂਹਿਆਂ ਦੀ ਬਿੱਠਾਂ ਪਈਆਂ ਗਈਆਂ ਸੀ, ਜਿਸ ਨੂੰ ਵੇਖਦੇ ਹੀ ਸਿਹਤ ਵਿਭਾਗ ਦੀ ਟੀਮ ਵੱਲੋਂ ਮੌਕੇ ਤੇ ਹੀ ਚਲਾਨ ਕੱਟਿਆ ਗਿਆ ਅਤੇ ਦੁਕਾਨਦਾਰ ਨੂੰ ਸਾਫ਼ ਸਫਾਈ ਰੱਖਣ ਦੀ ਵਾਰਨਿੰਗ ਦਿੱਤੀ ਗਈ। ਵੀਡੀਓ 'ਚ ਵੇਖ ਸਕਦੇ ਹੋ ਕਿ ਕਿੰਨੇ ਗੰਦੇ ਤਰੀਕੇ ਨਾਲ ਸਮੋਸੇ ਬਣਾਏ ਜਾ ਰਹੇ ਨੇ ਤੇ ਸਮੋਸੇ ਦੇ ਅੰਦਰ ਜਿਹੜੇ ਆਲੂ ਭਰਨੇ ਨੇ, ਉਹ ਵੀ ਕਿੰਨੇ ਸੜੇ ਤੇ ਗਲੇ ਨੇ ਤੇ ਚਾਰੋਂ ਤਰਫ ਕਿੰਨੀ ਗੰਦਗੀ ਫੈਲੀ ਹੋਈ ਹੈ। ਹਾਲਾਂਕਿ ਸਿਹਤ ਵਿਭਾਗ ਦੀ ਟੀਮ ਵੱਲੋਂ ਦੁਕਾਨਦਾਰ ਨੂੰ ਸਾਫ਼ ਸਫਾਈ ਰੱਖਣ ਦੀ ਵਾਰਨਿੰਗ ਦਿੱਤੀ ਗਈ ਹੈ ਤੇ ਨਾਲ ਹੀ ਉਸ ਦੇ ਚਲਾਨ ਵੀ ਕੱਟ ਦਿੱਤਾ ਗਿਆ।
ਜਿਹੜੀ ਇੱਥੇ ਰੈਸਟੋਰੈਂਟ ਦੇ ਢਾਬੇ ਦੇ ਵਿੱਚ raid ਪਈ ਹੈ ਸਰ, ਕੀ ਨਾਮ ਹੈ ਸਰ, ਕੀ ਕੀ ਪਾਇਆ ਗਿਆ ਜੀ?
ਸਰ, ਇਹ ਹੈ ਵੀ ਅੱਜ ਸ਼ਹਿਰ ਦੇ ਵੱਖ-ਵੱਖ ਹੋਟਲਾਂ ਤੇ, ਰੈਸਟੋਰੈਂਟਾਂ ਤੇ, ਢਾਬਿਆਂ ਤੇ ਜਿਹੜੇ ਫਾਸਟ ਫੂਡ ਵਾਲੇ ਆ, ਉਹਨਾਂ ਤੇ ਚੈਕਿੰਗ ਕੀਤੀ ਗਈ ਹੈ ਔਰ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੈਕਿੰਗ ਕੀਤੀ ਗਈ ਹੈਗੀ ਹੈ ਔਰ ਜਿਹਦੇ ਵਿੱਚ ਜਿਹੜੇ ਵਾਟਰ ਬੋਰਨ ਡਿਸੀਜ਼ ਜਾਂ ਟਾਈਫਾਇਡ ਫੈਲ ਰਿਹਾ, ਸੈੱਲ ਘਟਦੇ ਪਏ ਨੇ ਔਰ ਹੋਰ ਵੀ ਬੜੀਆਂ ਮਿਸਲੇਨੀਅਸ ਬਿਮਾਰੀਆਂ ਹੈਗੀਆਂ ਜਿਹੜਾ ਕਿ ਵਾਟਰ ਬੋਰਨ ਡਿਸੀਜ਼ ਕਰਕੇ ਹੋ ਰਹੀਆਂ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਅੱਜ ਚੈੱਕ ਕਰ ਰਹੇ ਹੈਗੇ ਹਾਂ ਔਰ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਤਾਂ ਸਰ, ਚੈਕਿੰਗ ਦੌਰਾਨ ਕੀ ਕੁਝ ਪਾਇਆ ਗਿਆ ਹੈ?
ਸਰ ਕੀ
ਚੈਕਿੰਗ ਦੌਰਾਨ ਕਾਫੀ ਅਨਹਾਈਜੈਨਿਕ ਸਮਾਨ ਸੀਗਾ, ਸਮੋਸੇ ਵਗੈਰਾ ਜਿਹੜੇ ਬਣਾ ਰਹੇ ਨੇ, ਉੱਤੇ ਆਲੂਆਂ ਤੇ ਉੱਲੀ ਵਗੈਰਾ ਲੱਗੀ ਹੋਈ ਸੀ।
ਤਾਂ ਹੁਣ ਕੀ ਕਾਰਵਾਈ ਕੀਤੀ ਹੈ?
ਬਸ ਆਪਣੇ ਇਹਨਾਂ ਨੂੰ ਹਫ਼ਤੇ ਦਾ ਨੋਟਿਸ ਦਿੱਤਾ ਜੀ ਔਰ ਉਹਦੇ ਤਹਿਤ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਇਸ ਹਫ਼ਤੇ ਦਾ।
ਸਰ, ਇਹਨਾਂ ਕੋਲ ਲਾਇਸੈਂਸ ਵਗੈਰਾ ਹੈ?
ਇਹਨਾਂ ਕੋਲ ਲਾਇਸੈਂਸ ਦਿਖਾ ਰਹੇ ਆ। ਇਹਨਾਂ ਦੀ ਫੈਮਿਲੀ ਨੇ ਕਿਤੇ ਜਾਣਾ ਸੀਗਾ, ਕਹਿੰਦੇ ਸੀ ਅਸੀਂ ਟਾਈਮ ਲਿਆ ਲਾਇਸੈਂਸ ਦਿਖਾਉਣ ਦਾ ਔਰ ਸਾਨੂੰ ਦਿਖਾ ਦੇਣਗੇ ਲਾਇਸੈਂਸ।
ਬੈਠੇ ਬਹਿ ਕੇ ਗੱਲ ਤਾਂ ਕਰੀ।
ਸਮੋਸੇ ਖਾਣ ਦੇ ਸ਼ੌਕੀਨ ਹੋ ਤਾਂ ਵੀਡੀਓ ਤੁਹਾਡੇ ਲਈ ਹੈ। ਜੇਕਰ ਤੁਸੀਂ ਵੀ ਬੜੇ ਚਾਅ ਦੇ ਨਾਲ ਸਮੋਸੇ ਖਾਂਦੇ ਹੋ ਤਾਂ ਸ਼ਾਇਦ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਸੀਂ ਸਮੋਸੇ ਖਾਣਾ ਬੰਦ ਕਰ ਦੇਵੋ। ਦਰਅਸਲ firozpur ਦੀ ਫੂਡ ਸੇਫਟੀ ਟੀਮ ਵੱਲੋਂ firozpur ਦੇ ਬਿੱਲਾ ਹਲਵਾਈ ਚੌਂਕ ਦੇ ਨਜ਼ਦੀਕ ਸ਼੍ਰੀ ਰਾਧਾ ਕ੍ਰਿਸ਼ਨ ਢਾਬੇ ਤੇ ਛਾਪੇਮਾਰੀ ਕੀਤੀ ਗਈ, ਜਿੱਥੇ ਢਾਬੇ ਵਾਲਾ 5 ਦਾ samosa ਤਿਆਰ ਕਰਕੇ ਗ੍ਰਾਹਕਾਂ ਨੂੰ ਵੇਚ ਰਿਹਾ ਸੀ। ਜਦ ਚੈੱਕ ਕੀਤਾ ਗਿਆ ਤਾਂ ਜਿੱਥੇ ਸਮੋਸੇ ਤਿਆਰ ਕੀਤੇ ਜਾ ਰਹੇ ਸੀ ਤਾਂ ਉੱਥੇ ਗੰਦਗੀ ਹੀ ਗੰਦਗੀ ਪਾਈ ਗਈ। ਪ੍ਰਵਾਸੀ ਲੋਕਾਂ ਵੱਲੋਂ ਪੱਟਾਂ ਉੱਪਰ ਕੱਪੜਾ ਰੱਖ ਕੇ ਸਮੋਸੇ ਤਿਆਰ ਕੀਤੇ ਜਾ ਰਹੇ ਸੀ, ਉੱਥੇ ਹੀ ਪੈਰ ਲਗਾਏ ਜਾ ਰਹੇ ਸੀ। ਇੰਨਾ ਹੀ ਨਹੀਂ, ਸਮੋਸੇ ਲਈ ਜੋ ਆਲੂ ਉਬਾਲੇ ਜਾ ਰਹੇ ਸੀ, ਉਹ ਵੀ ਗਲੇ ਸੜੇ ਆਲੂ ਪਾਏ ਗਏ। ਸਾਫ਼ ਸਫਾਈ ਕੋਈ ਪ੍ਰਬੰਧ ਨਜ਼ਰ ਨਹੀਂ ਆ ਰਿਹਾ ਸੀ। ਅਲਮੀਰੀਆਂ ਦੇ ਅੰਦਰ ਚੂਹਿਆਂ ਦੀ ਬਿੱਠਾਂ ਪਈਆਂ ਗਈਆਂ ਸੀ, ਜਿਸ ਨੂੰ ਵੇਖਦੇ ਹੀ ਸਿਹਤ ਵਿਭਾਗ ਦੀ ਟੀਮ ਵੱਲੋਂ ਮੌਕੇ ਤੇ ਹੀ ਚਲਾਨ ਕੱਟਿਆ ਗਿਆ ਅਤੇ ਦੁਕਾਨਦਾਰ ਨੂੰ ਸਾਫ਼ ਸਫਾਈ ਰੱਖਣ ਦੀ ਵਾਰਨਿੰਗ ਦਿੱਤੀ ਗਈ। ਵੀਡੀਓ 'ਚ ਵੇਖ ਸਕਦੇ ਹੋ ਕਿ ਕਿੰਨੇ ਗੰਦੇ ਤਰੀਕੇ ਨਾਲ ਸਮੋਸੇ ਬਣਾਏ ਜਾ ਰਹੇ ਨੇ ਤੇ ਸਮੋਸੇ ਦੇ ਅੰਦਰ ਜਿਹੜੇ ਆਲੂ ਭਰਨੇ ਨੇ, ਉਹ ਵੀ ਕਿੰਨੇ ਸੜੇ ਤੇ ਗਲੇ ਨੇ ਤੇ ਚਾਰੋਂ ਤਰਫ ਕਿੰਨੀ ਗੰਦਗੀ ਫੈਲੀ ਹੋਈ ਹੈ। ਹਾਲਾਂਕਿ ਸਿਹਤ ਵਿਭਾਗ ਦੀ ਟੀਮ ਵੱਲੋਂ ਦੁਕਾਨਦਾਰ ਨੂੰ ਸਾਫ਼ ਸਫਾਈ ਰੱਖਣ ਦੀ ਵਾਰਨਿੰਗ ਦਿੱਤੀ ਗਈ ਹੈ ਤੇ ਨਾਲ ਹੀ ਉਸ ਦੇ ਚਲਾਨ ਵੀ ਕੱਟ ਦਿੱਤਾ ਗਿਆ।
ਜਿਹੜੀ ਇੱਥੇ ਰੈਸਟੋਰੈਂਟ ਦੇ ਢਾਬੇ ਦੇ ਵਿੱਚ raid ਪਈ ਹੈ ਸਰ, ਕੀ ਨਾਮ ਹੈ ਸਰ, ਕੀ ਕੀ ਪਾਇਆ ਗਿਆ ਜੀ?
ਸਰ, ਇਹ ਹੈ ਵੀ ਅੱਜ ਸ਼ਹਿਰ ਦੇ ਵੱਖ-ਵੱਖ ਹੋਟਲਾਂ ਤੇ, ਰੈਸਟੋਰੈਂਟਾਂ ਤੇ, ਢਾਬਿਆਂ ਤੇ ਜਿਹੜੇ ਫਾਸਟ ਫੂਡ ਵਾਲੇ ਆ, ਉਹਨਾਂ ਤੇ ਚੈਕਿੰਗ ਕੀਤੀ ਗਈ ਹੈ ਔਰ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੈਕਿੰਗ ਕੀਤੀ ਗਈ ਹੈਗੀ ਹੈ ਔਰ ਜਿਹਦੇ ਵਿੱਚ ਜਿਹੜੇ ਵਾਟਰ ਬੋਰਨ ਡਿਸੀਜ਼ ਜਾਂ ਟਾਈਫਾਇਡ ਫੈਲ ਰਿਹਾ, ਸੈੱਲ ਘਟਦੇ ਪਏ ਨੇ ਔਰ ਹੋਰ ਵੀ ਬੜੀਆਂ ਮਿਸਲੇਨੀਅਸ ਬਿਮਾਰੀਆਂ ਹੈਗੀਆਂ ਜਿਹੜਾ ਕਿ ਵਾਟਰ ਬੋਰਨ ਡਿਸੀਜ਼ ਕਰਕੇ ਹੋ ਰਹੀਆਂ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਅੱਜ ਚੈੱਕ ਕਰ ਰਹੇ ਹੈਗੇ ਹਾਂ ਔਰ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਤਾਂ ਸਰ, ਚੈਕਿੰਗ ਦੌਰਾਨ ਕੀ ਕੁਝ ਪਾਇਆ ਗਿਆ ਹੈ?
ਸਰ ਕੀ
ਚੈਕਿੰਗ ਦੌਰਾਨ ਕਾਫੀ ਅਨਹਾਈਜੈਨਿਕ ਸਮਾਨ ਸੀਗਾ, ਸਮੋਸੇ ਵਗੈਰਾ ਜਿਹੜੇ ਬਣਾ ਰਹੇ ਨੇ, ਉੱਤੇ ਆਲੂਆਂ ਤੇ ਉੱਲੀ ਵਗੈਰਾ ਲੱਗੀ ਹੋਈ ਸੀ।
ਤਾਂ ਹੁਣ ਕੀ ਕਾਰਵਾਈ ਕੀਤੀ ਹੈ?
ਬਸ ਆਪਣੇ ਇਹਨਾਂ ਨੂੰ ਹਫ਼ਤੇ ਦਾ ਨੋਟਿਸ ਦਿੱਤਾ ਜੀ ਔਰ ਉਹਦੇ ਤਹਿਤ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਇਸ ਹਫ਼ਤੇ ਦਾ।
ਸਰ, ਇਹਨਾਂ ਕੋਲ ਲਾਇਸੈਂਸ ਵਗੈਰਾ ਹੈ?
ਇਹਨਾਂ ਕੋਲ ਲਾਇਸੈਂਸ ਦਿਖਾ ਰਹੇ ਆ। ਇਹਨਾਂ ਦੀ ਫੈਮਿਲੀ ਨੇ ਕਿਤੇ ਜਾਣਾ ਸੀਗਾ, ਕਹਿੰਦੇ ਸੀ ਅਸੀਂ ਟਾਈਮ ਲਿਆ ਲਾਇਸੈਂਸ ਦਿਖਾਉਣ ਦਾ ਔਰ ਸਾਨੂੰ ਦਿਖਾ ਦੇਣਗੇ ਲਾਇਸੈਂਸ।
ਬੈਠੇ ਬਹਿ ਕੇ ਗੱਲ ਤਾਂ ਕਰੀਏ।
ਸਮੋਸੇ ਖਾਣ ਦੇ ਸ਼ੌਕੀਨ ਹੋ ਤਾਂ ਵੀਡੀਓ ਤੁਹਾਡੇ ਲਈ ਹੈ। ਜੇਕਰ ਤੁਸੀਂ ਵੀ ਬੜੇ ਚਾਅ ਦੇ ਨਾਲ ਸਮੋਸੇ ਖਾਂਦੇ ਹੋ ਤਾਂ ਸ਼ਾਇਦ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਸੀਂ ਸਮੋਸੇ ਖਾਣਾ ਬੰਦ ਕਰ ਦੇਵੋ। ਦਰਅਸਲ firozpur ਦੇ ਫੂਡ ਸੇਫਟੀ ਟੀਮ ਵੱਲੋਂ firozpur ਦੇ ਬਿੱਲਾ ਹਲਵਾਈ ਚੌਂਕ ਦੇ ਨਜ਼ਦੀਕ ਸ਼੍ਰੀ ਰਾਧਾ ਕ੍ਰਿਸ਼ਨ ਢਾਬੇ ਤੇ ਛਾਪੇਮਾਰੀ ਕੀਤੀ ਗਈ, ਜਿੱਥੇ ਢਾਬੇ ਵਾਲਾ 5 ਦਾ samosa ਤਿਆਰ ਕਰਕੇ ਗ੍ਰਾਹਕਾਂ ਨੂੰ ਵੇਚ ਰਿਹਾ ਸੀ। ਜਦ ਚੈੱਕ ਕੀਤਾ ਗਿਆ ਤਾਂ ਜਿੱਥੇ ਸਮੋਸੇ ਤਿਆਰ ਕੀਤੇ ਜਾ ਰਹੇ ਸੀ ਤਾਂ ਉੱਥੇ ਗੰਦਗੀ ਹੀ ਗੰਦਗੀ ਪਾਈ ਗਈ। ਪ੍ਰਵਾਸੀ ਲੋਕਾਂ ਵੱਲੋਂ ਪੱਟਾਂ ਉੱਪਰ ਕੱਪੜਾ ਰੱਖ ਕੇ ਸਮੋਸੇ ਤਿਆਰ ਕੀਤੇ ਜਾ ਰਹੇ ਸੀ, ਉੱਥੇ ਹੀ ਪੈਰ ਲਗਾਏ ਜਾ ਰਹੇ ਸੀ। ਇੰਨਾ ਹੀ ਨਹੀਂ, ਸਮੋਸੇ ਲਈ ਜੋ ਆਲੂ ਉਬਾਲੇ ਜਾ ਰਹੇ ਸੀ ਉਹ ਵੀ ਗਲੇ ਸੜੇ ਆਲੂ ਪਾਏ ਗਏ। ਸਾਫ਼ ਸਫਾਈ ਕੋਈ ਪ੍ਰਬੰਧ ਨਜ਼ਰ ਨਹੀਂ ਆ ਰਿਹਾ ਸੀ। ਅਲਮੀਰੀਆਂ ਦੇ ਅੰਦਰ ਚੂਹਿਆਂ ਦੀ ਬਿੱਠਾਂ ਪਈਆਂ ਗਈਆਂ ਸੀ, ਜਿਸ ਨੂੰ ਵੇਖਦੇ ਹੀ ਸਿਹਤ ਵਿਭਾਗ ਦੀ ਟੀਮ ਵੱਲੋਂ ਮੌਕੇ ਤੇ ਹੀ ਚਲਾਨ ਕੱਟਿਆ ਗਿਆ ਅਤੇ ਦੁਕਾਨਦਾਰ ਨੂੰ ਸਾਫ਼ ਸਫਾਈ ਰੱਖਣ ਦੀ ਵਾਰਨਿੰਗ ਦਿੱਤੀ ਗਈ। ਵੀਡੀਓ 'ਚ ਵੇਖ ਸਕਦੇ ਹੋ ਕਿ ਕਿੰਨੇ ਗੰਦੇ ਤਰੀਕੇ ਨਾਲ ਸਮੋਸੇ ਬਣਾਏ ਜਾ ਰਹੇ ਨੇ ਤੇ ਸਮੋਸੇ ਦੇ ਅੰਦਰ ਜਿਹੜੇ ਆਲੂ ਭਰਨੇ ਨੇ ਉਹ ਵੀ ਕਿੰਨੇ ਸੜੇ ਤੇ ਗਲੇ ਨੇ ਤੇ ਚਾਰੋਂ ਤਰਫ ਕਿੰਨੀ ਗੰਦਗੀ ਫੈਲੀ ਹੋਈ ਹੈ। ਹਾਲਾਂਕਿ ਸਿਹਤ ਵਿਭਾਗ ਦੀ ਟੀਮ ਵੱਲੋਂ ਦੁਕਾਨਦਾਰ ਨੂੰ ਸਾਫ਼ ਸਫਾਈ ਰੱਖਣ ਦੀ ਵਾਰਨਿੰਗ ਦਿੱਤੀ ਗਈ ਹੈ ਤੇ ਨਾਲ ਹੀ ਉਸ ਦੇ ਚਲਾਨ ਵੀ ਕੱਟ ਦਿੱਤਾ ਗਿਆ।
ਜਿਹੜੀ ਇੱਥੇ ਰੈਸਟੋਰੈਂਟ ਦੇ ਢਾਬੇ ਦੇ ਵਿੱਚ raid ਪਈ ਹੈ ਸਰ, ਕੀ ਨਾਮ ਹੈ ਸਰ, ਕੀ ਕੀ ਪਾਇਆ ਗਿਆ ਜੀ?
ਸਰ, ਇਹ ਹੈ ਵੀ ਅੱਜ ਸ਼ਹਿਰ ਦੇ ਵੱਖ-ਵੱਖ ਹੋਟਲਾਂ ਤੇ, ਰੈਸਟੋਰੈਂਟਾਂ ਤੇ, ਢਾਬਿਆਂ ਤੇ ਜਿਹੜੇ ਫਾਸਟ ਫੂਡ ਵਾਲੇ ਆ, ਉਹਨਾਂ ਤੇ ਚੈਕਿੰਗ ਕੀਤੀ ਗਈ ਹੈ ਔਰ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੈਕਿੰਗ ਕੀਤੀ ਗਈ ਹੈਗੀ ਹੈ ਔਰ ਜਿਹਦੇ ਵਿੱਚ ਜਿਹੜੇ ਵਾਟਰ ਬੋਰਨ ਡਿਸੀਜ਼ ਜਾਂ ਟਾਈਫਾਇਡ ਫੈਲ ਰਿਹਾ, ਸੈੱਲ ਘਟਦੇ ਪਏ ਨੇ ਔਰ ਹੋਰ ਵੀ ਬੜੀਆਂ ਮਿਸਲੇਨੀਅਸ ਬਿਮਾਰੀਆਂ ਹੈਗੀਆਂ ਜਿਹੜਾ ਕਿ ਵਾਟਰ ਬੋਰਨ ਡਿਸੀਜ਼ ਕਰਕੇ ਹੋ ਰਹੀਆਂ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਅੱਜ ਚੈੱਕ ਕਰ ਰਹੇ ਹੈਗੇ ਹਾਂ ਔਰ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ ਕੀ
ਤਾਂ ਸਰ, ਚੈਕਿੰਗ ਦੌਰਾਨ ਕੀ ਕੁਝ ਪਾਇਆ ਗਿਆ ਹੈ?
ਚੈਕਿੰਗ ਦੌਰਾਨ ਕਾਫੀ ਅਨਹਾਈਜੈਨਿਕ ਸਮਾਨ ਸੀਗਾ, ਸਮੋਸੇ ਵਗੈਰਾ ਜਿਹੜੇ ਬਣਾ ਰਹੇ ਨੇ, ਉੱਤੇ ਆਲੂਆਂ ਤੇ ਉੱਲੀ ਵਗੈਰਾ ਲੱਗੀ ਹੋਈ ਸੀ।
ਤਾਂ ਹੁਣ ਕੀ ਕਾਰਵਾਈ ਕੀਤੀ ਹੈ?
ਬਸ ਆਪਣੇ ਇਹਨਾਂ ਨੂੰ ਹਫ਼ਤੇ ਦਾ ਨੋਟਿਸ ਦਿੱਤਾ ਜੀ ਔਰ ਉਹਦੇ ਤਹਿਤ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਇਸ ਹਫ਼ਤੇ ਦਾ।
ਸਰ, ਇਹਨਾਂ ਕੋਲ ਲਾਇਸੈਂਸ ਵਗੈਰਾ ਹੈ?
ਇਹਨਾਂ ਕੋਲ ਲਾਇਸੈਂਸ ਦਿਖਾ ਰਹੇ ਆ। ਇਹਨਾਂ ਦੀ ਫੈਮਿਲੀ ਨੇ ਕਿਤੇ ਜਾਣਾ ਸੀਗਾ, ਕਹਿੰਦੇ ਸੀ ਅਸੀਂ ਟਾਈਮ ਲਿਆ ਲਾਇਸੈਂਸ ਦਿਖਾਉਣ ਦਾ ਔਰ ਸਾਨੂੰ ਦਿਖਾ ਦੇਣਗੇ ਲਾਇਸੈਂਸ।